ਜੈ ਗੁਰੂਦੇਵ ਜੀ, ਅੱਜ ਅਸੀਂ ਪਹੁੰਚੇ ਹਾਂ ਡੇਰਾ 108 ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੀ 79 ਬਰਸੀ ਸਮਾਗਮ ਮਨਾਇਆ ਜਾਂਦਾ ਤੇ ਜਿੱਥੇ ਠਾਠਾਂ ਮਾਰਦਾ ਸੰਗਤਾਂ ਦਾ ਭਰਵਾਂ ਇਕੱਠ ਦੇਖਣ ਨੂੰ ਮਿਲਿਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਨਿਸ਼ਾਨ ਮਿਟ ਜਾਊ, ਬੈਰੀ ਦਾ ਨਿਸ਼ਾਨ ਮਿਟ ਜਾਊ, ਝੰਡਾ ਏਕਤਾ ਦਾ ਜੱਗ ਤੇ ਚਲਾਵੇ। ਕਲਸੀ ਦਾ ਚੰਨ ਲਾਡਲਾ, ਜੋੜੇ ਗੱਠਦਾ ਤੇ ਕੀਰਤ ਕਮਾਵੇ। ਦੁਨੀਆ ਦੇ ਤਰਨੇ ਨੂੰ ਬਈ ਐਸੀ ਪੜ੍ਹਦਾ ਪਿਆਰੀ ਬਾਣੀ। ਕਈਆਂ ਉਹਦੇ ਆਸ਼ਿਕਾਂ ਨੇ ਬਈ ਉਹਦੀ ਰਮਜ਼ ਫਕੀਰੀ ਜਾਣੀ। ਧੰਨ ਰਵਿਦਾਸ ਗੁਰੂ, ਧੰਨ ਰਵਿਦਾਸ ਗੁਰੂ, ਇਹੋ ਹਰ ਕੋਈ ਜ਼ਬਾਨ ਚੋਂ ਉਚਾਰੇ। ਕਲਸੀ ਦਾ ਚੰਨ ਲਾਡਲਾ, ਜੋੜੇ ਗੱਠਦਾ ਤੇ ਕੀਰਤ ਕਮਾਵੇ। ਉਹ ਕਹੇ ਸ਼ਿਵ ਰਾਮ ਜਿਸ ਨੇ ਬਈ ਉਸੀ ਉਸ ਦਾ ਆਸਰਾ ਤੱਕਿਆ। ਉਹ ਕਹੇ ਸਤਪਾਲ ਜਿਸ ਨੇ ਬਈ ਉਸੀ ਉਸ ਦਾ ਆਸਰਾ ਤੱਕਿਆ। ਏਕਤਾ ਦਾ ਗਿਆਨ ਹੋ ਗਿਆ ਬਈ ਉਹਨੂੰ ਕੋਈ ਵੀ ਜਰਾ ਨਹੀਂ ਸਕਿਆ। ਧੂੜ ਉਹਦੇ ਚਰਨਾਂ ਦੀ, ਧੂੜ ਉਹਦੇ ਚਰਨਾਂ ਦੀ, ਕਹਿੰਦੇ ਹਰ ਕੋਈ ਮੱਥੇ ਤੇ ਉੱਤੇ ਲਾਵੇ। ਕਲਸੀ ਦਾ ਚੰਨ ਲਾਡਲਾ, ਜੋੜੇ ਗੱਠਦਾ ਤੇ ਕੀਰਤ ਕਮਾਵੇ। ਪੂਜਾ ਕਰੇ ਠਾਕਰਾਂ ਦੀ, ਲਾਉਂਦਾ ਤਿਲਕੀ ਜਨੇਊ ਗਲ ਪਾਵੇ। ਕਲਸੀ ਦਾ ਚੰਨ ਲਾਡਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਹਰੋ ਬਿਪਤ ਜਨ ਕਰੋ ਸਫਾਈ। ਮੇਰੇ ਹਰੋ ਬਿਪਤ ਜਨ ਕਰੋ ਸਫਾਈ। ਚਰਨ ਨ ਛਾਡ ਸਰੀਰ ਗਲ ਜਾਏ। ਚਰਨ ਨ ਛਾਡ ਸਰੀਰ ਗਲ ਜਾਏ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੈਂ ਜਨ ਤੇਰਾ। ਕਹੋ ਰਵਿਦਾਸ ਕਰੋ ਤੇਰੀ ਸਾਂਭਾ, ਕਹੋ ਰਵਿਦਾਸ ਕਰੋ ਤੇਰੀ ਸਾਂਭਾ, ਕਹੋ ਰਵਿਦਾਸ ਕਰੋ ਤੇਰੀ ਸਾਂਭਾ, ਬੇਗ ਮਿਲੋ ਜਨ ਕਰ ਨ ਬਿਲਾਂਬਾ, ਬੇਗ ਮਿਲੋ ਜਨ ਕਰ ਨ ਬਿਲਾਂਬਾ। ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ। ਵਾਹਿਗੁਰੂ।
ਡੇਰਾ 108 ਸੰਤ ਬਾਬਾ ਸੀਤਾ ਦਾਸ ਮਹਾਰਾਜ ਜੀ ਦੀ ਅੱਜ ਬਰਸੀ ਸਮਾਗਮ ਆ, ਉਸ ਨੂੰ ਲੈ ਕੇ ਅੱਜ ਨੌਜਵਾਨ ਜਿਹੜੇ ਆ ਖੂਨਦਾਨ ਕਰ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਆ ਜੀ ਤੁਹਾਡਾ?
ਸਰ, ਰਾਜਦੀਪ।
ਕਿਹੜੇ ਪਿੰਡ ਤੋਂ ਆ ਸਰ?
ਸਰ, ਮੇਰਾ ਮਾਨਕੋ ਕੁੜਿਆਲ।
ਤੇ ਸਰ, ਅੱਜ ਜਿਹੜਾ ਬਾਬਾ ਸੀਤਾ ਦਾਸ ਮਹਾਰਾਜ ਜੀ ਦੀ ਬਰਸੀ ਆ, ਕੀ ਸੰਗਤਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਸੰਗਤਾਂ ਨੂੰ ਤਾਂ ਜੀ ਇਹੀ ਹੈ ਜੀ, ਪਿਆਰ ਨਾਲ ਰਹੋ ਸਾਰੇ। ਤੇ ਹੁਣ ਜਿੱਦਾਂ ਅਸੀਂ ਸਾਰੇ ਜਣੇ ਖੂਨਦਾਨ ਕਰ ਰਹੇ ਹਾਂ, ਇੱਕ ਵਧੀਆ ਸੋਚ ਹੈ ਚਲੋ ਖੂਨਦਾਨ ਦੀ ਵੀ, ਬੰਦਾ ਨਸ਼ੇ ਪੱਤੇ ਤੋਂ ਦੂਰ ਆ, ਉਹੀ ਬੰਦਾ ਕਰ ਸਕਦਾ ਇਹ ਚੀਜ਼ਾਂ ਨੂੰ। ਬਾਕੀ ਹੋਰ ਤਾਂ ਮੈਸੇਜ ਸਾਰਾ ਇਹੀ ਹੈ ਸਰ ਹੁਣ ਤਾਂ ਕਿ ਬੰਦਾ ਨਸ਼ੇ ਪੱਤਿਆਂ ਤੋਂ ਦੂਰ ਰਹੇ।
ਤੇ ਸਰ, ਕਿੰਨੀ ਵਾਰੀ ਤੁਸੀਂ ਖੂਨਦਾਨ ਕੀਤਾ ਅੱਜ?
ਇਹ ਸਰ ਮੇਰਾ ਚੌਥੀ ਵਾਰ ਤਾਂ ਹੋ ਗਿਆ ਮੇਰਾ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਨੌਜਵਾਨਾਂ ਨੂੰ ਤਾਂ ਇਹੀ ਸੰਦੇਸ਼ ਹੈ ਜੀ, ਬਸ ਨਸ਼ੇ ਨਾ ਕਰੋ। ਜਿਹੜੇ ਹਿਸਾਬ ਨਾਲ ਦੁਨੀਆ ਚੱਲ ਰਹੀ ਆ, ਉਸ ਹਿਸਾਬ ਨਾਲ ਚੱਲੋ। ਇਸ ਤੋਂ ਇਲਾਵਾ ਤਾਂ ਕੁਛ ਹੋਰ ਤਾਂ ਹੈ ਨਹੀਂ ਸਰ। ਬਾਕੀ ਨੌਜਵਾਨ ਆਪ ਵੀ ਥੋੜ੍ਹੇ ਸੂਝਵਾਨ ਨੇ। ਇਹੀ ਸੰਦੇਸ਼ ਆਪਣਾ ਤਾਂ ਜੀ ਇਹਨਾਂ ਨੂੰ।
ਸੋ ਨੌਜਵਾਨ ਆਗੂ ਨੇ ਕਿਹਾ ਕਿ ਨਸ਼ੇ ਛੱਡ ਕੇ ਸਾਨੂੰ ਖੂਨਦਾਨ ਕਰਨਾ ਚਾਹੀਦਾ, ਸਮਾਜ ਭਲਾਈ ਦੇ ਕੰਮ ਕਰਨੇ ਚਾਹੀਦੇ ਆ। ਲਗਾਤਾਰ ਤਸਵੀਰਾਂ ਡੇਰਾ 108 ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੇ ਵਾਰਸੀ ਦੇ ਸੰਬੰਧ ਦੇ ਵਿੱਚ ਆਪਾਂ ਸਾਂਝੀਆਂ ਕਰ ਰਹੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੁਕੇਸ਼ ਕੁਮਾਰ।
ਸਰ, ਅੱਜ ਜਿਹੜਾ ਖੂਨਦਾਨ ਕੀਤਾ ਤੁਸੀਂ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅੱਜ ਵਾਰਸੀ ਦੇ ਸਮਾਗਮ ਦੇ ਵਿੱਚ?
ਬਹੁਤ ਵਧੀਆ ਜੀ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਜੀ, ਵੱਧ ਤੋਂ ਵੱਧ ਮਤਲਬ ਸੇਵਾਵਾਂ ਕਰਨੀਆਂ ਚਾਹੀਦੀਆਂ ਇੱਦਾਂ ਦੀਆਂ, ਲੋਕ ਭਲਾਈ ਲਈ ਸਹਿਯੋਗ ਦੇਣਾ ਚਾਹੀਦਾ ਆ ਬਸ।
ਤੇ ਜਿਸ ਤਰ੍ਹਾਂ ਅੱਜ ਕੱਲ੍ਹ ਨੌਜਵਾਨ ਨਸ਼ਾ ਬਹੁਤ ਜ਼ਿਆਦਾ ਕਰ ਰਹੇ ਆ, ਕੀ ਕਹਿਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਖੇਡ ਵੱਲ ਦੇਣ ਧਿਆਨ ਅਤੇ ਨਸ਼ੇ ਨੁਸ਼ੇ ਤਿਆਗੋ, ਖੇਡ ਵੱਲ ਨੂੰ ਜ਼ਿਆਦਾ ਜ਼ੋਰ ਦੇਣ, ਤਾਂ ਹੀ ਸਰੀਰ ਤੁਰੂਗਾ, ਤੰਦਰੁਸਤ ਰਹੂਗਾ ਮਾੜਾ ਮੋਟਾ ਉਹਨਾਂ ਦਾ। ਹਾਂਜੀ।
ਸੋ ਨੌਜਵਾਨਾਂ ਆਗੂਆਂ ਵੱਲੋਂ ਲਗਾਤਾਰ ਕਿਹਾ ਗਿਆ ਕਿ ਨਸ਼ੇ ਛੱਡ ਕੇ ਜਿਹੜਾ ਸਾਨੂੰ ਖੂਨਦਾਨ ਕਰਨਾ ਚਾਹੀਦਾ। ਅੱਜ ਡੇਰਾ 108 ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੀ ਬਰਸੀ ਸਮਾਗਮ 79 ਮਨਾਈ ਜਾ ਰਹੀ ਆ, ਉਸ ਨੂੰ ਲੈ ਕੇ ਖੂਨਦਾਨ ਦੀ ਨੌਜਵਾਨਾਂ ਵੱਲੋਂ ਕੀਤਾ ਗਿਆ। ਗੱਲਬਾਤ ਵੀ ਕਰਾਂਗੇ ਕਿਹੜੇ ਹਸਪਤਾਲੋਂ ਖੂਨਦਾਨ ਜਿਹੜਾ ਕੈਂਪ ਲਗਾਇਆ ਗਿਆ ਆ। ਸਰ, ਪਹਿਲਾਂ ਤਾਂ ਜੈ ਗੁਰੂਦੇਵ ਜੀ।
ਜੈ ਗੁਰਦੇਵ ਜੀ।
ਤੇ ਸਰ, ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਇਹ ਕਿਹੜੇ ਹਸਪਤਾਲ ਵੱਲੋਂ ਲਗਾਇਆ ਗਿਆ ਜੀ?
ਇਹ ਅੱਜ 108 ਸੰਤ ਬਾਬਾ ਸੀਤਲ ਦਾਸ ਮਹਾਰਾਜ ਦੀ ਬਰਸੀ ਤੇ ਸਤਨਾਮ ਬਲੱਡ ਬੈਂਕ ਵਾਲੇ ਬਲੱਡ ਕਲੈਕਟ ਕਰ ਰਹੇ ਆ ਔਰ ਇਹ ਸੰਤ ਬਾਬਾ ਸੀਤਲ ਦਾਸ ਮਹਾਰਾਜ ਦੀ ਬਰਸੀ ਤੇ ਸੰਗਤਾਂ ਨਤਮਸਤਕ ਹੁੰਦੇ ਹੋਏ ਉਹਨਾਂ ਦੀ ਯਾਦ ਵਿੱਚ ਖੂਨਦਾਨ, ਬਲੱਡ ਡੋਨੇਸ਼ਨ ਕਰ ਰਹੀਆਂ ਨੇ।
ਤੇ ਸਰ, ਇਹ ਹਰ ਸਾਲ ਲਗਾਇਆ ਜਾਂਦਾ ਜਾਂ ਪਹਿਲੀ ਵਾਰ ਕੈਂਪ ਲਗਾਇਆ ਗਿਆ ਇੱਥੇ?
ਹਾਂਜੀ, ਇਹ ਸੰਗਤ ਜੀ, ਅੱਜ ਦੀ ਤਰ੍ਹਾਂ ਇਹ ਹਰ ਸਾਲ ਬਲੱਡ ਡੋਨੇਸ਼ਨ ਕੈਂਪ ਲਾਇਆ ਜਾਂਦਾ ਔਰ ਸੰਗਤਾਂ ਹੁੰਮ ਹੁਮਾ ਕੇ ਸਮਾਜ ਸੇਵਾ ਦੇ ਕੰਮ ਵਿੱਚ ਹਿੱਸਾ ਪਾ ਰਹੀਆਂ। ਅੱਜ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ, ਬਲੱਡ ਡੋਨੇਸ਼ਨ ਕਰ ਰਹੀਆਂ ਸੰਗਤਾਂ।
ਤੇ ਸਰ, ਕਿੰਨੇ ਕੁ ਨੌਜਵਾਨਾਂ ਨੇ ਜਿਹੜਾ ਖੂਨਦਾਨ ਵਗੈਰਾ ਕੀਤਾ ਜੀ?
ਅੱਜ 37 ਬਲੱਡ ਡੋਨਰ ਆ ਕੇ ਬਲੱਡ ਡੋਨੇਟ ਕਰਕੇ ਗਏ ਹੁਣ ਤੱਕ, ਅਜੇ ਕੈਂਪ ਚੱਲ ਰਿਹਾ।
ਤੇ ਸਰ, ਕਿੰਨੇ ਕੁ ਲੇਡੀਜ਼ ਵਗੈਰਾ ਵੀ ਖੂਨਦਾਨ ਕੀਤਾ ਜਾਂ
ਹਾਂਜੀ, ਲੇਡੀਜ਼ ਨੇ ਵੀ ਅੱਜ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਲੇਡੀਜ਼ ਖੂਨਦਾਨ ਕਰਕੇ ਗਈਆਂ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਸਰ, ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਰਿਹਾ ਆ ਤੇ ਨੌਜਵਾਨ ਖੂਨਦਾਨ ਵੀ ਬਿਲਕੁਲ ਨਹੀਂ ਕਰ ਰਹੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ?
ਨਹੀਂ ਜੀ, ਖੂਨਦਾਨ ਤਾਂ ਜਿਹੜੇ ਰਿਸ਼ਟ ਪੁਸ਼ਟ ਨੌਜਵਾਨ ਹੈ, ਖੂਬ ਕਰ ਰਹੇ ਆ, ਕੋਈ ਐਸੀ ਗੱਲ ਨਹੀਂ ਹੈ। ਨਸ਼ਾ ਜਿਹੜਾ ਇੱਕ ਸਮਾਜ ਵਿੱਚ ਬਹੁਤ ਵੱਡਾ ਕੋਹੜ ਪੈਦਾ ਹੋ ਗਿਆ। ਇਹਨੂੰ ਸਰਕਾਰਾਂ ਵੀ ਕੋਸ਼ਿਸ਼ ਤਾਂ ਕਰਦੀਆਂ, ਲੇਕਿਨ ਇਹ ਵਿੱਚ ਸਾਡੇ ਹੀ ਸਮਾਜ ਦੇ ਬੰਦੇ ਵੇਚਣ ਵਾਲੇ ਆ, ਸਾਡੇ ਹੀ ਸਮਾਜ ਦੇ ਬੰਦੇ ਖਾਣ ਵਾਲੇ ਆ। ਇਸ ਕਰਕੇ ਰਲ ਮਿਲ ਕੇ ਇਹਨੂੰ ਹਟਾਉਣਾ ਚਾਹੀਦਾ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ, ਸਮਝਾਉਂਦੇ ਹਾਂ ਤੇ ਉਹਨਾਂ 'ਤੇ ਕਾਫੀ ਅਸਰ ਵੀ ਹੁੰਦਾ, ਛੱਡਦੇ ਵੀ ਹੈਗੇ ਨੌਜਵਾਨ ਤੇ ਆਪਣੇ ਸਹੀ ਜੀਵਨ ਬਤੀਤ ਕਰਦੇ ਆ। ਲੇਕਿਨ ਇਹ ਬਹੁਤ ਵੱਡੀ ਬਿਮਾਰੀ ਆ ਗਈ ਆ, ਇਹਨੂੰ ਰਲ ਮਿਲ ਕੇ ਠੱਲ ਪਾਉਣੀ ਚਾਹੀਦੀ ਹੈ।
ਤੇ ਜਿਸ ਤਰ੍ਹਾਂ ਸਰ, ਹੁਣ ਸੰਗਤਾਂ ਵੱਲੋਂ ਜਿਹੜਾ ਲਗਾਤਾਰ ਖੂਨਦਾਨ ਅੱਜ ਕੀਤਾ ਜਾ ਰਿਹਾ, ਜੇਕਰ ਕਿਸੇ ਨੂੰ ਲੋੜ ਪੈ ਜਾਂਦੀ ਹੈ ਖੂਨ ਤੇ ਉਹ ਕਿੱਥੇ ਜਾ ਕੇ ਸੰਪਰਕ ਕਰਨ ਸੰਗਤਾਂ ਜੀ?
ਸੰਗਤ ਜਿਨ੍ਹਾਂ ਜਿਨ੍ਹਾਂ ਨੂੰ ਅੱਜ ਬਲੱਡ ਡੋਨੇਸ਼ਨ ਕੀਤਾ ਨਾ, ਉਹਨਾਂ ਨੂੰ ਸਰਟੀਫਿਕੇਟ ਮਿਲਦਾ, ਉਹ ਕਦੇ ਵੀ ਜਾ ਕੇ ਆਪਣਾ ਸਰਟੀਫਿਕੇਟ ਦਿਖਾ ਕੇ ਲੈ ਸਕਦੀਆਂ।
guru ਪਾਤਸ਼ਾਹ ਜੀ ਦੀ ਕਿਰਪਾ, ਹਰ ਸਾਲ ਮਹਾਂਪੁਰਸ਼ਾਂ ਦੇ, ਮੈਂ ਪਰਮਿਸ਼ਨ ਲੈਣ ਗਿਆ ਦਿੱਲੀ ਤੇ ਉਹਨਾਂ ਨੂੰ ਮੈਂ ਜਿਸ ਵੇਲੇ ਦਿਖਾਇਆ ਕਿ ਅਸੀਂ ਹਰਿਦੁਆਰ guru ravidass ਮਹਾਰਾਜ ਜੀ ਦਾ ਆਗਮਨ ਗੁਰਪੁਰਬ ਮਨਾ ਰਹੇ, ਉਹ ਕਹਿੰਦੇ ਉਹ ਤਾਂ ਮੰਨ ਵੀ ਗਿਆ, ਤੁਸੀਂ ਹੁਣ ਮਨਾਉਂਦੇ ਆ। ਮੈਂ ਕਿਹਾ ਨਹੀਂ, ਅਸੀਂ ਸਾਰੇ ਮਹਾਂਪੁਰਸ਼ ਸਾਰੇ ਪੰਜਾਬ ਚੋਂ ਨਹੀਂ, ਸਾਰੇ ਵਰਲਡ ਚੋਂ ਨਹੀਂ, ਸਾਰੇ ਵਿਸ਼ਵ ਵਿੱਚੋਂ ਆ ਕੇ guru ਮਹਾਰਾਜ ਦੀ ਹਾਜ਼ਰੀਆਂ ਭਰਦੇ, ਵਿਦੇਸ਼ਾਂ ਚੋਂ ਆ ਕੇ ਹਾਜ਼ਰੀਆਂ ਭਰਦੇ ਆ। ਇਹ ਜੋ ਸਮਾਗਮ ਹੈ, ਇਹ ਹਰਿਦੁਆਰ ਕੀਤਾ ਜਾਂਦਾ ਮਹਾਂਪੁਰਸ਼ਾਂ ਵੱਲੋਂ। ਅੱਜ guru ਮਹਾਰਾਜ ਦੀ ਕਿਰਪਾ ਹੋਈ ਆ, ਸਾਡਾ ਪੂਰਾ ਯਤਨ ਆ। ਅਸੀਂ ਗੱਡੀਆਂ ਬੱਸਾਂ ਲੈ ਕੇ ਜਾਂਦੇ ਸੀ ਔਰ ਉਹ ਜਾਗਰਤੀ ਵਾਸਤੇ ਕਿ guru ਮਹਾਰਾਜ ਦਾ ਨਾਮ, ਹਰ ਕੇ ਨਾਮ ਕਬੀਰ ਉਜਾਗਰ, ਤੋਂ ਬੱਸਾਂ, ਕਾਰਾਂ, ਗੱਡੀਆਂ ਲੈ ਕੇ ਜਾਣੀਆਂ ਤੇ ਬਹੁਤ ਵਧੀਆ ਸਾਡਾ ਯਾਤਰਾ ਰਹੀ। ਪਰ 2-3 ਸਾਲ ਤੋਂ ਮਜਬੂਰੀ ਹੋ ਗਈ, ਪਰੇਸ਼ਾਨੀ ਹੋ ਗਈ। ਬਾਬਾ ਜੀ ਨੇ ਚਾਰ ਗੱਡੀਆਂ ਭੇਜੀਆਂ। ਕਿਉਂ ਕਿ ਆਪਾਂ ਜਾਂਦੇ ਸੀ ਉੱਧਰ ਦੀ ਅੰਬਾਲੇ ਵੱਲ ਦੀ, ਬਹੁਤ ਵਧੀਆ ਸੀਗਾ ਰਸਤਾ ਅੰਬਾਲੇ ਤੋਂ ਹਰਿਦੁਆਰ ਨੂੰ ਸਿੱਧੇ ਹੀ। ਤੇ ਹੁਣ ਉਹ ਕਿਸਾਨਾਂ ਨੇ ਬੰਦ ਕੀਤਾ ਹੋਇਆ 3-4 ਸਾਲ ਤੋਂ ਨਾ, 5 ਸਾਲ ਤੋਂ। ਤੇ ਸਾਨੂੰ ਚੰਡੀਗੜ੍ਹ ਕਦੀ ਪਟਿਆਲੇ ਕਦੀ ਉੱਧਰ ਦੀ, ਜਦੋਂ ਬੱਸਾਂ ਤਾਂ ਭੁੱਲ ਜਾਂਦੀਆਂ, ਇੱਕ ਦੂਜੀ 'ਚ ਗੱਡੀ 'ਚ ਕੁਛ ਨਾ ਕੁਛ ਆ ਕੇ ਮਾਰ ਦਿੰਦਾ। ਪਿਛਲੀ ਵਾਰ ਸਾਨੂੰ ਬੜੀ ਪਰੇਸ਼ਾਨੀ ਹੋਈ, ਉਦੋਂ ਪਹਿਲਾਂ ਵੀ 2 ਸਾਲ ਹੋਏ, ਪਰ ਅਸੀਂ ਭੁੱਲਦੇ ਨਹੀਂ। ਜਦੋਂ ਸੰਗਤ ਦਿਨੇ ਜਾਂਦੀ ਹੈ ਨਾ, ਭੁੱਲ ਵੀ ਜਾਂਦੇ ਆ ਔਰ ਪ੍ਰਸ਼ਾਸਨ ਵੀ, ਕਿਉਂਕਿ ਬਹੁਤ ਰਸ਼ ਆਪਣਾ ਪੈ ਜਾਂਦਾ, ਕੋਈ 150-200 ਗੱਡੀ ਹੁੰਦੀ ਆ, ਤੇ ਉਹ ਇੱਕ ਦੂਜੇ ਗੱਡੀ ਲੱਗ ਲੱਗ ਕੇ ਕਈ ਨੁਕਸਾਨ ਹੋਏ। ਚਲੋ ਆਪਣੇ 'ਚ ਲੱਗ ਜਾਏ ਕੋਈ ਨਹੀਂ, ਪਰ ਦੂਜੇ ਜਦੋਂ ਲੱਗਦੀ ਜਾ ਕੇ ਨਾ, ਉਹ ਫਿਰ ਉਹ ਥਾਣੇ ਤੱਕ ਜਾਣਾ ਪੈਂਦਾ, ਉੱਥੇ ਮਿੰਨਤਾਂ ਕਰਨੀਆਂ ਪੈਂਦੀਆਂ ਜਾ ਕੇ। ਤੇ ਬੜੀ ਕਿਰਪਾ ਹੋਈ, ਚਲੋ ਅਸੀਂ ਉਹ ਵੀ ਸਹਾਰਦੇ ਰਹੇ, ਸੰਗਤ ਨੂੰ ਨਹੀਂ ਕੋਈ ਪਰੇਸ਼ਾਨ ਹੋਣ ਦਿੱਤਾ। ਅਸੀਂ ਆਪੇ ਜਾ ਕੇ ਸਾਰਾ ਕੁਝ ਕਰਦੇ ਰਹੇ। ਬਾਬਾ ਜੀ ਨੂੰ ਕਹਿਣਾ, ਚਲੋ ਬਾਬਾ ਜੀ ਕੋਈ ਨਹੀਂ, ਆਪਾਂ ਕਰ ਲੈਂਦੇ ਹਾਂ। ਤੇ ਕਾਫੀ ਪਰੇਸ਼ਾਨੀਆਂ ਹੋਈਆਂ, ਪਰ ਇਸ ਵਾਰ ਸਾਡੀ ਅਰਦਾਸ ਸੀ ਬਾਬਾ ਜੀ ਦੇ ਚਰਨਾਂ ਵਿੱਚ ਕਿ ਇਹਨੂੰ ਬਦਲੀਏ ਥੋੜ੍ਹਾ ਜਿਹਾ, ਜੇ ਉਧਰ ਕੁਝ ਨਹੀਂ ਆਪਾਂ ਨੂੰ ਸਹੀ ਹੋ ਰਿਹਾ, ਕਿਉਂਕਿ ਸਰਕਾਰਾਂ ਵੀ ਹਜੇ ਦੇਖ ਰਹੀਆਂ ਆ ਕਿ ਉਹ ਸਰਕਾਰਾਂ ਦੇ ਵਿੱਚ ਦੇਖੋ, ਐਡਾ ਵੱਡਾ ਹਾਈਵੇ ਜਿਹੜਾ ਹੈ ਬੰਦ ਹੋਣਾ ਬਹੁਤ ਸਾਡੀ ਬਦਕਿਸਮਤੀ ਆ ਕਿ ਐਡਾ ਵੱਡਾ ਹਾਈਵੇ ਜਿੱਥੋਂ ਸਾਰੀ ਦੁਨੀਆ ਜਾਣਾ, ਇਹ ਰਾਸ਼ਟਰੀ ਜਿਹੜਾ ਮਾਰਗ ਹੈਗਾ ਉਹਨੂੰ ਰੋਕਣਾ, ਇਹ ਸਾਡੀ ਕਿਸਮਤ ਮਾੜੀ। ਕਦੀ ਇੱਧਰ ਦੀ ਹੋ ਕੇ ਜਾਂਦਾ, ਕੋਈ ਉੱਧਰ ਦੀ ਹੋ ਕੇ ਜਾਂਦਾ, ਕਈਆਂ ਦੀਆਂ ਗੱਡੀਆਂ ਭੱਜ ਜਾਂਦੀਆਂ, ਕਈਆਂ ਦੀਆਂ ਗਰਕ ਹੋ ਜਾਂਦੀਆਂ। ਉਹ ਸਾਡੀ ਕਿਸਮਤ ਦੇ ਵਿੱਚ ਥੋੜ੍ਹਾ ਜਿਹਾ ਹੈ, ਪੰਜਾਬ ਦੀ ਕਿਸਮਤ ਇੱਦਾਂ ਦੀ ਆ। ਕੋਈ ਨਹੀਂ, ਮਾਲਕ ਦੇਖਦਾ, ਬਹੁਤ ਵਧੀਆ ਹੋ ਜਾਊਗਾ। ਪਰ ਅਸੀਂ ਥੋੜ੍ਹਾ ਜਿਹਾ ਯਤਨ ਕੀਤਾ ਕਿ ਇਹ ਗੱਡੀਆਂ ਬੰਦ ਕਰਕੇ ਆਪਾਂ ਰੇਲ ਗੱਡੀ ਦਾ ਕੋਈ ਇੰਤਜ਼ਾਮ ਕਰੀਏ। ਤੇ ਸਾਡੀ ਅਰਦਾਸ ਜਿਹੜੀ ਸੀ ਉਹ ਸੁਣ ਲਈ ਮਾਲਕ ਨੇ। ਅਸੀਂ ਦਿੱਲੀ ਗਏ, ਹੋਰ ਵੀ ਪਾਸੇ ਗਏ ਤੇ ਸਾਡੀ ਅਰਦਾਸ ਸੁਣ ਲਈ ਆ। ਉਮੀਦ ਆ ਪੂਰੀ, ਅਸੀਂ ਉਮੀਦ ਰੱਖੀ ਆ, ਕਿਉਂਕਿ जिन्हों का इश्क सादिक है वो कब फरियाद करते हैं, लबों पे मोहरे खामोशी वो दिल में याद करते हैं। ਜਿਨ੍ਹਾਂ ਦਾ ਸੱਚਾ ਇਸ਼ਕ ਹੈ ਨਾ, ਪਿਆਰ ਹੈ guru ਦੇ ਨਾਲ, ਉਹ ਆਪੇ ਹੀ ਰਾਹ ਦੇ ਦਿੰਦਾ।
ਉਹ ਆਪੇ ਹੀ ਰਾਹ ਕੱਢ ਦਿੰਦਾ ਮਹਾਰਾਜ, ਆਪੇ ਹੀ ਰਾਹ, ਦਰਿਆਵਾਂ ਦੇ ਰਾਹ ਕੋਈ ਨਹੀਂ ਬਣਾਉਂਦਾ। ਇਸ ਤਰ੍ਹਾਂ guru ਦੀ ਕਿਰਪਾ ਜਿੱਥੇ ਹੋਵੇ, ਆਪਣੇ ਆਪ ਹੀ ਰਸਤੇ ਖੁੱਲ੍ਹ ਜਾਂਦੇ ਆ। ਤੇ ਬਾਬਾ ਜੀ ਕਹਿਣ ਲੱਗੇ, ਤੁਸੀਂ ਪਰੇਸ਼ਾਨ ਨਾ ਹੋਵੋ, ਆਪਾਂ ਹੋਰ ਕੁਝ ਕਰਦੇ ਹਾਂ। ਤੇ ਆਪਾਂ ਯਤਨ ਕੀਤਾ, ਅਸੀਂ ਗਏ, ਜਾ ਕੇ ਉਹਨਾਂ ਨੂੰ ਬੇਨਤੀਆਂ ਕੀਤੀਆਂ ਬਾਬਾ ਜੀ ਨੂੰ। ਮੈਂ ਕਿਹਾ ਤੁਸੀਂ ਵੀ ਗੱਡੀ ਲੈ ਕੇ ਆ ਜਾਓ ਤੇ ਉੱਥੇ ਚਲੋ ਅਸੀਂ ਟਾਈਮ ਨਾਲ ਨਹੀਂ ਪਹੁੰਚ ਸਕੇ, ਬਾਬਾ ਜੀ ਕਈ ਮਜਬੂਰੀਆਂ ਹੁੰਦੀਆਂ, ਪਰ ਦਾਸ ਜਾ ਕੇ ਸਟੇਜ ਤੋਂ ਲੈ ਕੇ ਉੱਥੇ 3 ਦਿਨ ਰਿਹਾ ਤੇ ਅੱਜ ਇਹ ਮਾਲਕ ਦੀ ਕਿਰਪਾ ਹੋ ਗਈ ਆ। ਤੇ ਉਹ ਕਹਿਣ ਲੱਗੇ ਵੀ guru ਮਹਾਰਾਜ ਦਾ ਪ੍ਰੋਗਰਾਮ ਤਾਂ ਹੋ ਹਟਿਆ। ਮੈਂ ਕਿਹਾ ਸਾਡਾ ਹੁਣ ਹੋਣਾ ਆ guru ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਆਪਾਂ 4 ਤਰੀਕ ਨੂੰ, 4 ਅਪ੍ਰੈਲ ਨੂੰ ਦਿਨ ਸ਼ੁੱਕਰਵਾਰ ਨੂੰ ਜਲੰਧਰ ਤੋਂ ਫਿਰ ਬਾਬਾ ਜੀ ਦੇ ਕੋਲ ਜਾ ਕੇ ਰੁਕੂਗੀ ਫਿਲੌਰ। ਉਸ ਤੋਂ ਬਾਅਦ ਬਾਬਾ ਜੀ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਦਿੱਤਾ। ਤੇ ਉਹ ਸਾਡਾ ਪ੍ਰੋਗਰਾਮ ਜੋ ਹੈ 6, 5, 4 ਦਾ, 5 ਦਾ, 6 ਦਾ। ਤੇ 6 ਤਰੀਕ ਸ਼ਾਮ ਨੂੰ ਅਸੀਂ ਉਧਰੋਂ 4-5 ਵਜੇ ਜਲਦੀ ਜਲਦੀ, ਕਿਉਂਕਿ ਬੱਸਾਂ ਵਿੱਚ ਤਾਂ ਆਪਾਂ ਕਈ ਕੁਝ ਕਰ ਲਈਦਾ, ਪਰ ਉਹ ਗੌਰਮੈਂਟ ਦਾ ਉਹਨਾਂ ਨੂੰ ਨਿਯਮ ਹੁੰਦੇ, ਉਹਦੇ ਅਨੁਸਾਰ ਆਪਾਂ ਨੂੰ ਜਾਣਾ ਪੈਣਾ। ਤੇ ਸਾਰੀ ਸੰਗਤ ਜਿਨ੍ਹਾਂ ਨੇ ਜਾਣਾ ਆ, ਉਹਨਾਂ ਲਈ ਬੇਨਤੀ ਆ, ਪਹਿਲਾਂ ਤਾਂ ਉਹ ਆਪਣਾ ਆਧਾਰ ਕਾਰਡ ਜਮ੍ਹਾਂ ਕਰਾਉਣ, ਕਿਉਂਕਿ ਪਹਿਲਾਂ ਨਹੀਂ ਸੀ ਲੋੜ ਪੈਂਦੀ, ਪਰ ਹੁਣ ਸਾਨੂੰ ਲੋੜ ਪੈਣੀ ਹੈ। ਉਹ ਸਾਰਾ ਆਪਣਾ ਰਿਕਾਰਡ ਜਿਹੜਾ ਨਾ ਉਹਦੇ ਗੌਰਮੈਂਟ ਦੇ ਘਰ ਜਾਣਾ। ਜਿਹੜਾ ਪੈਸੇ ਲੱਗਣੇ ਉਹ ਵੀ ਉਹਨਾਂ ਨੂੰ ਪੁੱਛਣੇ ਵੀ ਤੁਸੀਂ ਕਿੱਥੋਂ ਪੈਸੇ ਲਏ ਆ, ਕੀ ਕੀਤਾ। ਉਹ ਆਧਾਰ ਕਾਰਡ ਔਰ ਤੁਹਾਡਾ ਨਾਮ ਤੇ ਤੁਹਾਡੀ ਉਮਰ, ਇਹ ਤਿੰਨ ਚੀਜ਼ਾਂ ਸਾਨੂੰ ਚਾਹੀਦੀਆਂ। ਤੇ ਉਹਨਾਂ ਨੇ ਸਾਨੂੰ ਬਹੁਤ ਕੀਮਤ ਦੱਸੀ ਸੀ, ਪਰ ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਮਹਾਂਪੁਰਸ਼ਾਂ ਨੂੰ ਕਹਾਂਗੇ, ਸਾਡੀ ਸੰਗਤ ਇੰਨਾ ਪੈਸਾ ਖਰਚ ਨਹੀਂ ਸਕਦੀ, ਪਰ ਅਸੀਂ ਕੋਸ਼ਿਸ਼ ਕਰਾਂਗੇ। ਪਰ ਮਾਲਕ ਦੀ ਕਿਰਪਾ ਹੋ ਗਈ, ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਸਾਨੂੰ ਤਾਂ ਵੀ ਫਿਕਰ ਸੀਗਾ, ਮੈਂ ਉੱਥੇ ਘਬਰਾ ਗਿਆ ਸੀ ਜਦੋਂ ਉਹਨਾਂ ਨੇ ਕੀਮਤ ਦੱਸੀ ਨਾ ਇੰਨੀ ਭਰਨੀ ਪੈਣੀ ਆ, ਮੇਰੇ ਮਨ ਨੂੰ ਘਬਰਾਹਟ ਆਈ ਵੀ ਇੰਨਾ ਸੰਗਤ ਤੇ ਬੋਝ ਕਿਉਂ ਪਾਈਏ। ਪਰ ਉਹ ਮਾਲਕ ਜਿਹੜੇ ਬੈਠੇ ਨਾ ਮੇਰੇ, ਜਿਹਨਾਂ ਕਿਤੇ ਮੇਰੇ ਮਾਥੇ ਛਤਰ ਧਰੇ, ਉਹ ਛਤਰ ਲੈ ਕੇ ਪਿੱਛੇ ਖੜੇ ਸੀ। ਉਹ ਕਹਿੰਦੇ, ਕਹਿ ਦੇ ਤੂੰ, ਕੋਈ ਗੱਲ ਨਹੀਂ। ਤੇ ਮਾਲਕ ਦੀ ਕਿਰਪਾ ਹੋ ਗਈ, ਆਪਾਂ ਉਹਨੂੰ ਓਕੇ ਕਰ ਦਿੱਤਾ। ਤੇ ਮਾਲਕ ਦੀ ਪੂਰੀ ਸਾਨੂੰ ਉਮੀਦ ਆ ਕਿ ਮਹਾਰਾਜ 4 ਤਰੀਕ ਨੂੰ ਸਾਡੇ ਤੇ ਕਿਰਪਾ ਕਰਨਗੇ। ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਚੱਲਾਂਗੇ ਤੇ ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੋਊਗੀ। ਲੰਗਰ ਪਾਣੀ, ਚਾਹ ਪਾਣੀ, ਸੌਣਾ ਰਹਿਣਾ, ਸਾਰਾ ਕੁਝ ਅਸੀਂ ਇੰਤਜ਼ਾਮ ਕਰ ਦਿੱਤਾ। ਹਰਿਦੁਆਰ ਉੱਥੇ ਵੀ ਕਰਿਆ ਆ, ਰਸਤੇ 'ਚ ਵੀ ਹੋ ਗਿਆ। ਸਹਾਰਨਪੁਰ ਸਾਨੂੰ ਉੱਥੇ ਦੇ ਲੋਕ ਜਿਹੜੇ ਉਡੀਕ ਰਹੇ ਆ ਕਿ ਕਦੋਂ ਰੇਲ ਗੱਡੀ ਆਊਗੀ ਤੇ ਅਸੀਂ ਭਾਵੇਂ ਰਾਤ ਦੇ 2 ਵਜੇ ਆਵੇ, 3 ਵਜੇ ਆਵੇ, 4 ਵਜੇ ਆਵੇ, ਅਸੀਂ ਉੱਥੇ ਇੱਕ ਲੱਤ ਭਾਰ ਖੜੇ ਉਡੀਕ ਕਰਾਂਗੇ। ਇੱਦਾਂ ਦੀਆਂ ਸੰਗਤਾਂ ਪਿਆਰ ਵਾਲੀਆਂ guru ਪਾਤਸ਼ਾਹ ਜੀ ਦੇ। ਤੇ ਸਾਰਿਆਂ ਲਈ ਬਹੁਤ ਮਾਲਕ ਦੀ ਕਿਰਪਾ। ਆਪਾਂ ਜੇ ਗੱਡੀ ਨਾ ਆਵੇ ਤਾਂ ਤੁਰ ਕੇ ਲੈ ਕੇ ਜਾਣਾ ਸਾਰਿਆਂ ਨੇ, ਠੀਕ ਹੈ ਨਾ? ਆਪਣੀ ਗੱਡੀ ਬਣਾ ਲਵਾਂਗੇ। ਹਟ ਜਾਓ ਪਿੱਛੇ, ਗੱਡੀ ਸਾਡੀ ਆ ਗਈ। ਤਾਂ guru ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਸਾਰੇ ਕਾਰਜ ਸੰਪੂਰਨ ਹੋ ਗਏ ਆ। ਤੇ ਹੁਣ ਆਪਾਂ ਸਾਰਿਆਂ ਦੀ ਸੰਗਤਾਂ, ਜਿੰਨੀ ਵੀ ਸੰਗਤ ਬੈਠੀ ਆ, ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਜੋ ਮਹਾਂਪੁਰਸ਼ਾਂ ਨੇ ਆਪਣੀ ਜ਼ੁਬਾਨ ਤੋਂ ਤੁਹਾਨੂੰ ਦੱਸਿਆ ਨਾ, ਉਹਦੇ ਅਨੁਸਾਰ ਆਪਾਂ ਸਾਰਾ ਕੁਝ ਕਰਨਾ, ਕਿਉਂਕਿ ਇਹ ਗੌਰਮੈਂਟ ਦਾ, ਅੱਗੇ ਬੱਸਾਂ ਆਪਣੀਆਂ ਹੁੰਦੀਆਂ ਸੀ, ਆਪਣਾ ਸਾਰਾ ਹੁੰਦਾ, ਜਿੱਦਾਂ ਮਰਜ਼ੀ ਰੁਕ ਜਾ, ਜੋ ਮਰਜ਼ੀ ਕਰ ਲਓ।
ਪਰ ਇਹਦੇ 'ਚ ਆਪਾਂ ਮਰਜ਼ੀ ਨਹੀਂ ਕਰ ਸਕਦੇ, ਪੈਸੇ ਪਹਿਲਾਂ ਦੇਣੇ ਪੈਣੇ ਉਹਨਾਂ ਨੂੰ ਤੇ ਸਾਰਾ ਪੇਪਰ ਵਰਕ ਪਹਿਲਾਂ ਕਰਨਾ ਪੈਣਾ, ਜਿੱਦਾਂ ਲਿਸਟਾਂ ਲੱਗੀਆਂ ਡੱਬਿਆਂ ਦੇ ਉੱਤੋਂ ਪਹਿਲਾਂ ਲਾਉਣੀਆਂ ਪੈਣੀਆਂ, ਸਾਰਾ ਕੁਝ ਪਹਿਲਾਂ ਕਰਨਾ ਪੈਣਾ। ਇਸ ਕਰਕੇ ਤੁਸੀਂ ਸਾਡਾ ਸਹਿਯੋਗ ਦਿਓ ਤੇ ਆਪਣੇ ਨਾਲ ਬਾਬਾ ਜੀ ਨੇ ਕਿਹਾ ਇੱਦਾਂ ਤੁਸੀਂ ਕੰਮ ਕਿੱਦਾਂ ਕਰੋਗੇ, ਮੈਂ ਕਿਹਾ ਤੁਸੀਂ ਆਸ਼ੀਰਵਾਦ ਦਿਓ, ਇਹ ਸਾਰੇ ਕੰਮ ਹੋ ਗਏ ਆ।
ਲੈ ਵੀ ਇੱਕ ਇੱਕ ਫੋਟੋ ਖਿੱਚ ਕੇ ਸਾਰੇ ਹੀ ਪਾਸੇ ਹੋਈ ਜਾਓ। ਉਹ ਥੋੜੇ ਖਿੱਚ ਦਿਓ। ਲੈ ਵੀ ਬਾਰੋ ਬਾਰੀ ਫੋਟੋ ਖਿੱਚ ਕੇ ਨਾ ਪਾਸੇ ਹੋਈ ਜਾਓ ਸਾਰੇ।
ਠੀਕ ਹੈ ਜੀ, ਲਓ ਆ ਜਾਓ। ਮੀਡੀਆ ਨੂੰ ਬੇਨਤੀ ਹੈ ਚੰਗੀ ਤਰ੍ਹਾਂ।
ਇੱਕ ਵਾਰੀ ਆਇਓ, ਇੱਕ ਵਾਰੀ ਆਇਓ।
ਆਇਓ ਜੀ ਸੰਗਤ ਕਰਦੀ ਪੁਕਾਰ, ਫੇਰਾ ਪਾਇਓ, ਫੇਰਾ ਪਾਇਓ। ਆਇਓ ਜੀ ਸੰਗਤ ਕਰਦੀ ਪੁਕਾਰ, ਫੇਰਾ ਪਾਇਓ, ਫੇਰਾ ਪਾਇਓ।
ਆਇਓ ਜੀ ਸੰਗਤ ਕਰਦੀ ਪੁਕਾਰ, ਫੇਰਾ ਪਾਇਓ, ਫੇਰਾ ਪਾਇਓ। ਆਇਓ ਜੀ ਸੰਗਤ ਕਰਦੀ ਪੁਕਾਰ, ਫੇਰਾ ਪਾਇਓ, ਫੇਰਾ ਪਾਇਓ।
ਜਿਸ ਬਾਗ ਦਾ ਤੁਰ ਗਿਆ ਮਾਲੀ, ਸਭ ਰੋਵੇ ਪੱਤਾ ਡਾਲੀ।
ਬਾਗ ਦਾ ਤੁਰ ਗਿਆ ਮਾਲੀ, ਸਭ ਰੋਵੇ ਪੱਤਾ ਡਾਲੀ।
ਜਿਸ ਬਾਗ ਦਾ ਤੁਰ ਗਿਆ ਮਾਲੀ, ਸਭ ਰੋਵੇ ਪੱਤਾ ਡਾਲੀ।
ਜਿਸ ਬਾਗ ਦਾ ਤੁਰ ਗਿਆ ਮਾਲੀ, ਸਭ ਰੋਵੇ ਪੱਤਾ ਡਾਲੀ।
ਡਾਲੀ ਬਿਨ ਕਲੀ ਗੁਲਜ਼ਾਰ, ਚਮਨ ਲਗਾਇਓ, ਚਮਨ ਲਗਾਇਓ। ਡਾਲੀ ਬਿਨ ਕਲੀ ਗੁਲਜ਼ਾਰ, ਚਮਨ ਲਗਾਇਓ, ਚਮਨ ਲਗਾਇਓ।
ਡਾਲੀ ਬਿਨ ਕਲੀ ਗੁਲਜ਼ਾਰ, ਚਮਨ ਲਗਾਇਓ, ਚਮਨ ਲਗਾਇਓ। ਡਾਲੀ ਬਿਨ ਕਲੀ ਗੁਲਜ਼ਾਰ, ਚਮਨ ਲਗਾਇਓ, ਚਮਨ ਲਗਾਇਓ।
ਮੈਂ ਕੂੰਜ ਵਾਂਗ ਕੁਰਲਾਵਾਂ, ਕੁੱਟ ਚੂਰੀਆਂ ਕਾਗਾਂ ਨੂੰ ਪਾਵਾਂ।
ਕੂੰਜ ਵਾਂਗ ਕੁਰਲਾਵਾਂ, ਕੁੱਟ ਚੂਰੀਆਂ ਕਾਗਾਂ ਪਾਵਾਂ।
ਮੈਂ ਕੂੰਜ ਵਾਂਗ ਕੁਰਲਾਵਾਂ, ਕੁੱਟ ਚੂਰੀਆਂ ਕਾਗਾਂ ਨੂੰ ਪਾਵਾਂ।
ਮੈਂ ਕੂੰਜ ਵਾਂਗ ਕੁਰਲਾਵਾਂ, ਕੁੱਟ ਚੂਰੀਆਂ ਕਾਗਾਂ ਨੂੰ ਪਾਵਾਂ।
ਬਾਬਾ ਜੀ ਮਿੰਨਤਾਂ ਤਰਲੇ ਹਜ਼ਾਰ, ਚਰਨੀਂ ਲਾਇਓ, ਚਰਨੀਂ ਲਾਇਓ। ਬਾਬਾ ਜੀ ਮਿੰਨਤਾਂ ਤਰਲੇ ਹਜ਼ਾਰ, ਚਰਨੀਂ ਲਾਇਓ, ਚਰਨੀਂ ਲਾਇਓ।
ਬਾਬਾ ਮਿੰਨਤਾਂ ਹਜ਼ਾਰ ਚਰਨੀ ਆਇਓ, ਚਰਨੀ ਆਇਓ। ਕਹੀਲਤ ਕਲਯੁਗ ਕੇ ਕਾਮੀ, ਇਨ ਪੰਜਨ ਮੇਰੋ ਮੰਝ ਵਿਗਾਰਿਓ, ਇਨ ਪੰਜਨ ਮੇਰੋ ਮੰਝ ਵਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਇਨ ਪੰਜਨ ਮੇਰੋ ਮੰਝ ਵਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਜਤ ਦੇਖੋ ਤਤ ਦੁਖ ਕੀ ਰਾਸੀ, ਅਜਨ ਨ ਪਤਾਈ ਨਿਗਮ ਪੈਸਾਖੀ। ਜਤ ਦੇਖੋ ਤਤ ਦੁਖ ਕੀ ਰਾਸੀ, ਅਜਨ ਨ ਪਤਾਈ ਨਿਗਮ ਪੈਸਾਖੀ। ਗੌਤਮ ਤਾਰ ਉਮਾਪਤ ਸੁਆਮੀ, ਗੌਤਮ ਤਾਰ ਉਮਾਪਤ ਸੁਆਮੀ, ਸੀਸ ਸਹਸ ਭਗ ਗਾਮੀ। ਗੌਤਮ ਤਾਰ ਉਮਾਪਤ ਸੁਆਮੀ, ਸੀਸ ਧਰਨ ਸਹਸ ਭਗ ਗਾਮੀ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਬਧ ਕਰ ਮਾਰਿਓ, ਵੱਡੋ ਨੀਲਾਜ ਅਜਹੂ ਨਹੀਂ ਹਾਰਿਓ। ਇਨ ਦੂਤਨ ਖਲ ਬਧ ਕਰ ਮਾਰਿਓ, ਵੱਡੋ ਨੀਲਾਜ ਅਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਜੈ, ਕਹਿ ਰਵਿਦਾਸ ਕਹਾ ਕੈਸੇ ਕੀਜੈ, ਬਿਨ ਰਘੁਨਾਥ ਸਰਨ ਕਾਕੀ ਲੀਜੈ। ਕਹਿ ਰਵਿਦਾਸ ਕੀਜੈ, ਬਿਨ ਰਘੁਨਾਥ ਸਰਨ ਕਾਕੀ ਲੀਜੈ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ, ਮਨ ਮਾਇਆ ਕੈ ਹਾਥ ਬਿਕਾਨੋ, ਮਨ ਮਾਇਆ ਕੈ ਹਾਥ ਬਿਕਾਨੋ।
ਗੱਦੀ ਨਸ਼ੀਨ sant sarwan dass maharaj ji, guru Ravidas ਸਾਧੂ ਸੰਪਰਦਾ ਸੁਸਾਇਟੀ ਡਿਸਟ੍ਰਿਕਟ ਪੰਜਾਬ ਦੇ ਚੇਅਰਮੈਨ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਜੋ ਸਮਾਗਮ ਹੈ, ਪਾਤਸ਼ਾਹ ਜੀ ਤੇ ਸਾਨੂੰ ਫਰਮਾਨ ਕਰਦੇ ਹਨ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਈਨ ਹਰ ਸਿਉ ਲੈਨ ਮਿਲਾਏ। ਜੇ ਮਹਾਂਪੁਰਸ਼ ਸੰਸਾਰ ਦੇ ਉੱਤੇ ਆਉਂਦੇ ਆ ਨਾ guru ਪਿਆਰਿਓ, ਉਹ ਆਪਣੇ ਸੰਸਾਰ ਦੇ ਵਿੱਚ ਉਹਨਾਂ ਦੇ ਅੰਦਰ ਇੱਕ ਦਰਦ ਹੁੰਦਾ ਹੈ। ਇਸ ਸਮਾਜ ਨੂੰ, ਕਿਉਂਕਿ ਸੰਸਾਰ ਦੇ ਉੱਤੇ ਜਦੋਂ ਜੀਵ ਆਤਮਾ ਆਉਂਦੀ ਹੈ ਨਾ, ਤੇ ਮਾਲਕ ਦਾ ਹੁਕਮ ਹੈ, ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਅਸ ਆਸ, ਹੋਹੁ ਸਭਨਾ ਕੀ ਰੈਣਕਾ ਤੇ ਆਓ ਹਮਾਰੇ ਪਾਸ। ਸਾਧੂ ਲੋਕ, ਤਪਸਵੀ ਲੋਕ, ਜਿਹੜੇ ਮਹਾਂਪੁਰਸ਼ ਸੰਸਾਰ ਦੇ ਉੱਤੇ ਆਉਂਦੇ ਆ ਨਾ, ਉਸ ਮਾਲਕ ਦੇ ਭੇਜੇ ਹੋਏ ਆਉਂਦੇ ਆ, ਨਾ ਕਿ ਉਹ ਆਪ। ਕਿਉਂਕਿ ਇਹ ਜਿਹੜੇ ਜੀਵ ਆਪਾਂ ਸੰਸਾਰੀ ਲੋਕ ਹੈ ਨਾ, ਇਹ ਕਰਮਾਂ ਦੇ ਬੱਝੇ ਆਉਂਦੇ ਆ। ਅਸੀਂ ਕਰਮ ਕਰਦੇ ਆ, ਉਹ ਹੀ ਕਰਮ ਸਾਨੂੰ ਜਨਮਾਂ ਜਨਮਾਂ ਦੇ ਵਿੱਚ ਲਪੇਟ ਲੈਂਦਾ ਹੈ, ਕਿਉਂਕਿ ਉਸੇ ਹੀ ਕਰਮਾਂ ਦੇ ਬੱਝੇ ਅਸੀਂ ਸੰਸਾਰ ਦੇ ਉੱਤੇ ਵਾਰ-ਵਾਰ ਆਉਂਦੇ ਹਾਂ।
ਔਰ jan punjabi news, hospital TV ਔਰ ਐਨ ਪਿਕਸਲ ਟੀਵੀ, ਸਾਰਿਆਂ ਹੀ ਚੈਨਲਾਂ ਤੇ live ਪ੍ਰੋਗਰਾਮ ਟੈਲੀਕਾਸਟ ਹੋ ਰਿਹਾ। ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇਖ ਰਹੀਆਂ ਹਨ ਔਰ ਬਹੁਤ ਧੰਨਵਾਦ channel ਵਾਲੇ, ਮੀਡੀਆ ਵਾਲੇ ਸਾਰੇ ਹੀ ਆਏ ਹੋਏ ਚੈਨਲਾਂ ਵਾਲਿਆਂ ਦਾ, ਮੀਡੀਆ ਦਾ ਬਹੁਤ ਧੰਨਵਾਦ।
ਕੀਤੀ ਜਾਂਦੀ ਹੈ ਕਿ 2006 ਤੋਂ ਲੈ ਕੇ ਇਤਿਹਾਸਕ ਦਮੜੀ ਸ਼ੋਭਾ ਯਾਤਰਾ, ਅੱਗੇ ਬੱਸਾਂ ਗੱਡੀਆਂ ਦੇ ਵਿੱਚ ਆਪੋ ਆਪਣੇ ਸਾਧਨਾਂ ਤੇ ਯਾਤਰਾ ਜਾਂਦੀ ਸੀ ਤੇ ਐਤਕੀ ਸਾਡੇ ਮਹਾਂਪੁਰਸ਼ਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਉਹਨਾਂ ਦੀ ਸੋਚ ਬੜੀ ਦੇਰ ਦੀ ਸੀਗੀ ਕਿ ਆਪਾਂ ਟ੍ਰੇਨ ਲੈ ਕੇ ਜਾਣੀ ਹੈ। ਸੋ ਐਤਕੀ ਸਾਡੇ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਮਹਾਰਾਜ ਜੀ, ਪ੍ਰਧਾਨ ਸ੍ਰੀ guru ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਐਤਕੀ ਸੰਗਤਾਂ ਵਾਸਤੇ ਟ੍ਰੇਨ ਤਿਆਰ ਕੀਤੀ ਹੈ। ਸੋ ਪਰਮ ਸਤਿਕਾਰਯੋਗ guru ਰੂਪ ਸਾਧ ਸੰਗਤ ਜੀ, 4 ਤਰੀਕ ਨੂੰ ਜਲੰਧਰ ਸਿਟੀ ਤੋਂ 1 ਵਜੇ ਟ੍ਰੇਨ ਚੱਲਣ ਦਾ ਟਾਈਮ ਆ ਤੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਜਾਣਾ, ਉਹ ਜਿਹੜੇ ਨਜ਼ਦੀਕ ਮਹਾਂਪੁਰਸ਼ਾਂ ਦੇ ਡੇਰੇ ਪੈਂਦੇ ਹਨ, ਜਿਨ੍ਹਾਂ ਨਾਲ ਤੁਹਾਡਾ ਸੰਪਰਕ ਹੈ, ਉਹਨਾਂ ਮਹਾਂਪੁਰਸ਼ਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਦੇ ਕੋਲੋਂ ਆਪਣਾ ਰਸੀਦ ਅਤੇ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਉਣਾ, ਮੋਬਾਇਲ ਨੰਬਰ ਤੇ 1000 ਰੁਪਈਆ ਟਿਕਟ ਦਾ ਆਉਣ ਜਾਣ ਦਾ ਖਰਚਾ ਹੈ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਜਾਣਾ ਹੋਵੇ, ਉਹ ਨਜ਼ਦੀਕੀ ਆਪਣੇ ਮਹਾਂਪੁਰਸ਼ਾਂ ਦੇ ਨਾਲ ਸੰਪਰਕ ਕਰ ਲੈਣ, ਤਾਂ ਕਿ ਫਿਰ ਸਵਾਰੀਆਂ ਜਿੰਨਿਆਂ ਡੱਬੇ ਦੇ ਵਿੱਚ 100 ਸਵਾਰੀ ਬਹਿਣੀ ਹੈ। ਬਾਬਾ ਜੀ ਕਹਿੰਦੇ ਉਹਦਾ 80 ਸਵਾਰੀਆਂ ਦਾ ਡੱਬਾ ਹੈ, ਪਰ ਅਸੀਂ 100 ਸਵਾਰੀ ਉਹ 'ਚ ਬਿਠਾਉਣੀ ਹੈ। ਸੋ ਪਰਮ ਸਤਿਕਾਰਯੋਗ guru ਰੂਪ ਸਾਧ ਸੰਗਤ ਜੀ, ਐਤਕੀ ਬੜੀ ਧੂਮ-ਧਾਮ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੈਕਾਰਿਆਂ ਦੇ ਨਾਲ ਗੂੰਜਦਾ ਹੋਇਆ ਵਿਸ਼ਾਲ ਸ਼ੋਭਾ ਯਾਤਰਾ, ਇਤਿਹਾਸਕ ਦਮੜੀ ਸ਼ੋਭਾ ਯਾਤਰਾ ਜੋ ਪੰਜਾਬ ਦੀ ਧਰਤੀ ਤੋਂ ਹਰਿਦੁਆਰ ਦੀ ਧਰਤੀ ਨੂੰ ਜਾਣੀ ਹੈ। ਸੋ 4 ਅਪ੍ਰੈਲ ਨੂੰ ਚੱਲੇਗੀ ਤੇ 5 ਅਪ੍ਰੈਲ ਨੂੰ ਉੱਥੇ ਪਹੁੰਚ ਜਾਵੇਗੀ। ਤਾਂ ਫਿਰ 5 ਅਪ੍ਰੈਲ ਨੂੰ ਪੈਦਲ ਯਾਤਰਾ ਹਰ ਕੀ ਪੌੜੀ ਨੂੰ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਦਮੜੀ ਭੇਜੀ ਸੀਗੀ, ਉਹ ਹਰ ਕੀ ਪੌੜੀ ਤੇ ਜਾ ਕੇ ਸਾਰੇ ਮਹਾਂਪੁਰਸ਼ ਅਤੇ ਇਲਾਕਾ ਨਿਵਾਸੀ ਸੰਗਤਾਂ ਵਿਸ਼ਾਲ ਸ਼ੋਭਾ ਯਾਤਰਾ, ਫਿਰ ਉੱਥੇ ਜਾ ਕੇ ਮਹਾਂਪੁਰਸ਼ ਆਰਤੀ ਕਰਨਗੇ, ਤਾਂ ਫਿਰ ਦਮੜੀ ਭੇਟਾ ਗੰਗਾ ਨੂੰ ਮਹਾਂਪੁਰਸ਼ ਦੇਣਗੇ। ਤਾਂ ਫਿਰ ਉਸ ਤੋਂ ਬਾਅਦ ਸਮਾਪਤੀ। ਤਾਂ ਫਿਰ 6 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣੇ ਹਨ। ਭੋਗ ਤੋਂ ਉਪਰੰਤ ਕੀਰਤਨ ਦੇ ਦੀਵਾਨ ਅਤੇ ਮਹਾਂਪੁਰਸ਼ਾਂ ਦੇ ਪ੍ਰਵਚਨ ਹੋਣਗੇ। ਉਸ ਤੋਂ ਉਪਰੰਤ guru ਕੇ ਲੰਗਰ, guru ਕੇ ਲੰਗਰਾਂ ਤੋਂ ਬਾਅਦ ਬਾਕੀ ਜੋ 2 ਕੁ ਵਜੇ, 2:30 ਕੁ ਵਜੇ ਦੇ ਕਰੀਬ 3 ਵਜੇ ਤੱਕ ਜੋ ਰੇਲ ਹੈ ਉਹ ਫਿਰ 3 ਵਜੇ ਵਾਪਸੀ ਚੱਲਣੀ ਹੈ।
2 ਵਜੇ ਟ੍ਰੇਨ ਚੱਲਣੀ। ਟ੍ਰੇਨ ਚੱਲੂ।
ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਕੋਈ ਸ਼ੋਪਿੰਗ ਕਰਨੀ ਹੋਵੇ, ਉਹ 5 ਤਰੀਕ ਨੂੰ ਸ਼ੋਪਿੰਗ ਕਰ ਲੈਣੀ, ਤਾਂ ਕਿ 6 ਤਰੀਕ ਨੂੰ ਤੁਹਾਡੇ ਕੋਲ ਟਾਈਮ ਨਹੀਂ ਹੋਣਾ। ਤੁਸੀਂ ਉਸੇ ਟਾਈਮ ਦੇ ਨਾਲ ਆਪਣੀ ਟ੍ਰੇਨ ਦੇ ਡੱਬਿਆਂ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰਨੀ। ਸੋ ਮਹਾਂਪੁਰਸ਼ਾਂ ਦਾ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਧੰਨਵਾਦ ਕਰਨਾ। ਇਹ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਐਤਕੀ ਹਰਿਦੁਆਰ ਦੀ ਧਰਤੀ ਨੂੰ ਪੰਜਾਬ ਦੀ ਧਰਤੀ ਤੋਂ ਸ਼ੋਭਾ ਯਾਤਰਾ ਜੋ ਕਿ ਟ੍ਰੇਨ ਦੇ ਵਿੱਚ ਜਾਣੀ ਹੈ। ਸੋ ਮਹਾਂਪੁਰਸ਼ਾਂ ਨੂੰ ਬਹੁਤ ਬਹੁਤ ਵਧਾਈਆਂ। ਸ੍ਰੀ guru ravidass ji maharaj ਦੇ 648ਵੇਂ ਪ੍ਰਕਾਸ਼ ਪੁਰਬ ਹਰਿਦੁਆਰ ਦੀ ਧਰਤੀ ਤੇ ਸ੍ਰੀ guru ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਮਨਾਏ ਜਾਣੇ ਹਨ। ਸੋ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਕਰਨ ਦੀ ਕਿਰਪਾਲਤਾ ਕਰਨੀ ਜੀ। ਜੈ ਗੁਰਦੇਵ, ਧੰਨ ਗੁਰਦੇਵ। ਮੀਡੀਆ ਵਾਲੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੀ ਗੱਲ ਸਾਰੇ ਸਮੁੱਚੇ ਵਰਲਡ ਦੇ ਵਿੱਚ ਪਹੁੰਚਾਉਣੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।